ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੁਹਾਨੂੰ ਦੇਣ ਜਾ ਰਹੇ ਹਾਂ ਅਸੀਂ ਬਹੁਤ ਵੱਡੀ ਸੇਲ, ਕਾਫੀ ਜ਼ਿਆਦਾ ਧਮਾਕੇਦਾਰ ਵੀਡੀਓ ਹੈ। ਜਿਹੜੇ ਅੱਜ ਦੇ ਸੂਟ ਨੇ ਜੀ, ਪਲੀਜ਼ ਕੋਸ਼ਿਸ਼ ਕਰਿਓ ਦੋ ਤੋਂ ਤਿੰਨ ਸੂਟ ਲਿਓ। ਸਿੰਗਲ ਸੂਟ ਦੇਣਾ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਏਗਾ, ਕਿਉਂਕਿ ਬਹੁਤ ਸਾਰੇ ਬਹੁਤ ਘੱਟ ਰੇਟ ਵਿੱਚ ਲੈ ਕੇ ਆਏ ਅਸੀਂ ਅੱਜ ਦੀ ਕਲੈਕਸ਼ਨ ਆ ਜਿਹੜੀ। ਪ੍ਰਾਈਸ ਰਹੇਗਾ ਜੀ ਸੂਟਾਂ ਦਾ 550 ਇੱਕ ਸਿੰਗਲ ਸੂਟ ਦਾ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਤੁਸੀਂ ਦੋ ਸੂਟ ਲੈ ਸਕਦੇ ਹੋ, ਸਿੰਗਲ ਸੂਟ ਦੇਣਾ ਥੋੜ੍ਹਾ ਮੁਸ਼ਕਿਲ ਹੈ ਜੀ। ਕੋਸ਼ਿਸ਼ ਪਲੀਜ਼ ਵੱਧ ਤੋਂ ਵੱਧ ਕਰਿਓ, ਜਿਨ੍ਹਾਂ ਦੇ ਮਤਲਬ ਕਿ ਆਰਡਰ ਆਉਣਗੇ ਸਾਨੂੰ ਦੋ ਤੇ ਤਿੰਨ ਸੂਟਾਂ ਦੇ, ਅਸੀਂ ਫਰਸਟ ਉਹਨਾਂ ਨੂੰ ਦੇਵਾਂਗੇ। ਲਾਸਟ ਵਿੱਚ ਜਿਹੜੇ ਬਚ ਗਏ, ਜੇ ਕਿਸੇ ਨੇ ਸਿੰਗਲ ਸੂਟ ਲੈਣਾ ਹੋਇਆ ਤਾਂ ਤੁਸੀਂ ਉਹਨਾਂ ਚੋਂ ਲੈ ਸਕਦੇ ਹੋ। ਠੀਕ ਹੈ ਜੀ, ਬੁਕਿੰਗ ਲਈ ਨੰਬਰ ਹੋਗਾ 8283828381 ਨੰਬਰ ਹੈ। ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਫਰਸਟ ਸੂਟ ਦੇਖ ਲਓ ਜੀ, ਇਹ ਹੈਗਾ ਇਹ ਪਿਓਰ ਕੈਮਰਿਕ ਕਾਟਨ, ਵਿਦਆਊਟ ਦੁਪੱਟਾ ਸੂਟ ਰਹਿਣਗੇ। 550 ਪ੍ਰਾਈਸ ਆ, ਲਾਈਨਿੰਗ ਵਾਲਾ 5 ਮੀਟਰ ਦਾ ਸਟੱਫ ਆ। ਇਹਦੇ ਵਿੱਚ ਕਲਰ ਰਸਟ ਆ ਜਾਏਗਾ ਤੇ ਇੱਕ ਇਹ ਆ ਜਾਏਗਾ ਜੀ ਗ੍ਰੀਨ ਪੈਰਟ ਜਿਹਾ, ਬਹੁਤ ਸੋਹਣਾ ਜਿਹਾ ਸ਼ੇਡ ਆ। ਹੁਣ ਇਹ ਵਾਲਾ ਸੂਟ ਦੇਖ ਲਓ ਜੀ, ਇਹ pure cotton, pure cambric cotton, ਠੀਕ ਹੈ। 5-5 ਮੀਟਰ ਦੇ ਸੂਟ ਨੇ, ਸਿੰਗਲ ਸਿੰਗਲ ਇਹਨਾਂ ਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਮਿਲੇਗੀ। ਠੀਕ ਹੈ, ਸੂਟ ਤੁਹਾਨੂੰ ਤਿੰਨ ਤਿੰਨ ਮਿਲ ਜਾਣਗੇ, ਕਿਉਂਕਿ ਥਾਨ ਦੇ ਅਕੋਰਡਿੰਗ ਸੂਟ ਨੇ ਇਹ, ਇੱਕ ਥਾਨ ਵਿੱਚ 15 ਮੀਟਰ ਆ। ਤੇ ਨੈਕਸਟ ਤੁਹਾਨੂੰ ਇਹ ਵਾਲਾ ਪ੍ਰਿੰਟ ਮਿਲ ਜਾਏਗਾ, ਲਾਈਟ ਡਾਰਕ ਅੱਜ ਦੀ ਵੀਡੀਓ 'ਚ ਹਰ ਇੱਕ ਪ੍ਰਿੰਟ ਮਿਲੇਗਾ। ਤੇ ਅਸੀਂ ਤੁਹਾਨੂੰ ਨਾਲ ਅਲੱਗ-ਅਲੱਗ ਸਟੱਫ ਦਵਾਂਗੇ ਜੀ। ਪਿਓਰ ਕੈਮਰਿਕ ਕਾਟਨ 550 ਦਾ ਸੂਟ ਆ। ਜਿਹਦਾ ਸਟੱਫ ਚੇਂਜ ਹੋਇਆ ਨਾਲ ਦੀ ਨਾਲ ਅਸੀਂ ਵੀਡੀਓ 'ਚ ਦੱਸਾਂਗੇ, ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖ ਲਿਓ। ਇਹ ਹੈਗੀ ਆ ਜੀ ਸਲਵਾਰ, ਠੀਕ ਹੈ, ਇਹ ਸਲਵਾਰ ਆ ਤੇ ਸ਼ਰਟ ਆ, ਇਦਾਂ ਹੀ ਕੰਟਰਾਸਟ ਬਹੁਤ ਸੋਹਣਾ ਮੈਚਿੰਗ ਸੂਟ ਬਣਿਆ ਹੋਇਆ। 550 ਦੇ ਵਿੱਚ ਬਹੁਤ ਸੋਹਣੀ ਕਲੈਕਸ਼ਨ ਆ। ਦੋ ਸੂਟ ਲੈ ਸਕਦੇ ਹੋ, ਤਿੰਨ ਲੈ ਸਕਦੇ ਹੋ, ਜਿੰਨੇ ਮਰਜ਼ੀ ਲੈ ਸਕਦੇ ਹੋ, ਦੋ ਤੋਂ ਪਲੱਸ ਤਾਂ। ਜਿਨ੍ਹਾਂ ਨੇ ਸਿੰਗਲ ਸੂਟ ਲੈਣਾ, ਇੱਕ ਇੱਕ ਸੂਟ ਲੈਣਾ, ਉਹਨਾਂ ਨੂੰ ਆਪਾਂ ਤੁਹਾਨੂੰ ਬਾਅਦ ਚ ਦੱਸਾਂਗੇ ਜੀ ਜਿਹੜੇ ਜਿਹੜੇ ਸੂਟ ਬਚ ਗਏ। ਇਹ ਸੀਗੇ ਪਿਓਰ ਕੈਮਰਿਕ ਕਾਟਨ ਦੇ ਸੂਟ, ਠੀਕ ਹੈ। ਤੇ ਇੱਕ ਦੋ ਕੁ ਵਿੱਚ ਤੁਹਾਨੂੰ ਅਸੀਂ ਰਿਓਨ ਦੇ ਦਿੰਨੇ ਆ, ਜਿੱਦਾਂ ਇਹ ਵਾਲੇ ਸੂਟ ਹੈਗੇ ਨੇ 800 900 ਪ੍ਰਾਈਸ ਵਾਲੇ। ਹੁਣ ਇਹ ਵੀ ਤੁਹਾਨੂੰ ਸੇਮ ਹੀ ਪ੍ਰਾਈਸ ਕੱਢ ਰਹੇ ਆ। ਇਹ 5 ਮੀਟਰ ਦਾ ਇੱਦਾਂ ਲਾਈਨਿੰਗ ਵਾਲਾ ਰਿਓਨ ਦਾ ਸਟੱਫ ਆ, ਠੀਕ ਹੈ। ਇਹ ਵੀ ਰਿਓਨ ਤੇ ਆ, ਹੈਵੀ ਚ ਬਹੁਤ ਸੋਹਣੇ ਸੂਟ ਨੇ ਸਾਰੇ। ਇਹ ਵੀ 5 ਮੀਟਰ ਸੂਟ ਮਿਲੇਗਾ। ਇਹਦੇ ਵਿੱਚ ਇਹ ਕਲਰ ਆ, ਕਾਫੀ ਸਾਰੇ ਸੂਟ ਨੇ, ਮੈਂ ਤਾਂ ਕਰਕੇ ਇਦਾਂ ਤੁਹਾਨੂੰ ਦਿਖਾ ਰਹੀ ਹਾਂ ਕਿ ਤੁਹਾਨੂੰ ਸਾਰੇ ਇਹ ਆਪਾਂ 10 ਮਿੰਟ ਦੀ ਵੀਡੀਓ ਦੇ ਵਿੱਚ ਕਵਰ ਕਰ ਲਈਏ ਸੂਟ। ਜੇ ਇੱਕ ਇੱਕ ਸੂਟ ਖੋਲ ਕੇ ਦਿਖਾਉਣ ਲੱਗ ਗਈ ਤਾਂ ਵੀਡੀਓ ਕਾਫੀ ਲੰਮੀ ਹੋ ਜਾਏਗੀ। ਇਹ ਸਾਰੇ ਰਿਓਨ ਦੇ ਸੂਟ ਨੇ ਜੀ ਜਿਹੜੇ ਮੈਂ ਤੁਹਾਨੂੰ ਇਹ ਦੱਸੇ ਆ। ਮੈਂ ਤਾਂ ਹੀ ਕਹਿੰਦੀ ਹਾਂ ਵੀਡੀਓ ਨੂੰ ਧਿਆਨ ਨਾਲ ਦੇਖ ਲਿਓ, ਤੁਹਾਨੂੰ ਸਟੱਫ ਅਸੀਂ ਨਾਲ ਦੀ ਨਾਲ ਦੱਸੀ ਜਾਵਾਂਗੇ। ਇਹ ਹੈਗੇ ਨੇ ਬਿਲਕੁਲ ਸੌਫਟ ਸਟੱਫ, ਵਿਦਆਊਟ ਲਾਈਨਿੰਗ suit ਬਣਨੇ ਵਾਲੇ ਰਿਓਨ ਦੇ ਸੂਟ।
ਠੀਕ ਹੈ ਜੀ। ਨੈਕਸਟ ਜਿਹੜੇ ਸੂਟ ਦੇਣੇ ਅਸੀਂ ਤੁਹਾਨੂੰ, ਇਹ ਹੈਗੀ ਕਾਟਨ ਮਸਲੀਨ। ਇਹਨੂੰ ਵੀ ਤੁਸੀਂ ਵਿਦਆਊਟ ਲਾਈਨਿੰਗ ਸੂਟ ਬਣਾ ਸਕਦੇ ਹੋ। 850 ਪ੍ਰਾਈਸ ਵਾਲਾ ਸੂਟ ਆ ਇਹ। ਤੇ ਜਿਉਂ ਜਿਉਂ ਧੋਓਗੇ ਸੂਟ ਨਿਖਰੇਗਾ, ਵਿਦਆਊਟ ਪ੍ਰੈਸ ਦੇ ਸੂਟ ਹੋਣਗੇ ਜੀ ਸਾਰੇ। ਠੀਕ ਹੈ, 550 ਦਾ ਸੂਟ ਆ। ਇਹਦੇ ਵਿੱਚ ਇੱਕ ਕਲਰ ਤੁਹਾਨੂੰ ਇਹ ਵਾਲਾ ਮਿਲ ਜਾਏਗਾ। ਕਲਰ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਮਿਲ ਜਾਣਗੇ ਜੀ। ਇਹ ਹੈਗੇ ਪਿਓਰ ਮਸਲੀਨ ਕਾਟਨ, ਕਾਟਨ ਦੇ ਸੂਟ ਨੇ ਜੀ ਇਹ ਮੋਸਟਲੀ, ਜਿਹਨੂੰ 2x2 stuff ਬੋਲਦੇ ਨੇ, ਉਹ ਵਾਲਾ ਸਟੱਫ ਹੈ। ਠੀਕ ਹੈ, ਬ੍ਰਾਂਡਡ ਪੀਸ ਨੇ ਜੀ, ਵਿਦਆਊਟ ਲਾਈਨਿੰਗ ਬਣਨਗੇ ਸੂਟ। 550 ਪ੍ਰਾਈਸ ਆ। ਬਹੁਤ ਸੋਹਣੇ ਸੋਹਣੇ ਕਲਰ ਆਪਸ਼ਨ ਆ। 5-5 ਮੀਟਰ ਦੀ ਕੱਟ ਆ। ਪ੍ਰਿੰਟ ਬਹੁਤ ਸੋਹਣੇ ਆ। ਕੋਟ ਸੈੱਟ ਬਣਾ ਸਕਦੇ ਹੋ, ਸਲਵਾਰ ਸੂਟ ਬਣਾ ਸਕਦੇ ਹੋ, ਜਿੱਦਾਂ ਤੁਸੀਂ ਡਿਜ਼ਾਈਨ ਕਰਨਾ ਸੂਟ ਨੂੰ ਉਵੇਂ ਬਣਵਾ ਸਕਦੇ ਹੋ। ਇਹ 2x2 ਦਾ ਸਟੱਫ ਹੈ, ਬਿਨਾਂ ਪ੍ਰੈਸ ਤੋਂ ਬਣਨਗੇ ਜੀ ਸੂਟ ਇਹ। ਕਲਰ ਆਪਸ਼ਨ ਬਹੁਤ ਸੋਹਣੀ ਸੋਹਣੀ ਆ। ਠੀਕ ਹੈ ਜੀ। 550 ਪ੍ਰਾਈਸ ਰਹੇਗਾ ਤੇ 5 ਮੀਟਰ ਹੈਗਾ ਜੀ ਸਟੱਫ। ਇਹ ਸਾਰੇ 2x2 ਦੇ ਸੂਟ ਨੇ ਜਿਹੜੇ ਮੈਂ ਤੁਹਾਨੂੰ ਦਿਖਾ ਰਹੀ ਹਾਂ। ਵਿਦਆਊਟ ਦੁਪੱਟਾ 550, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। 5-5 ਮੀਟਰ ਦੀ ਕੱਟ ਹੈ ਜੀ ਸਾਰੀ। ਪ੍ਰਿੰਟ ਤਾਂ ਬਹੁਤ ਸੋਹਣੇ ਸੋਹਣੇ ਆ, ਦੇਖੋ ਕਿੰਨਾ ਪਿਆਰਾ ਪ੍ਰਿੰਟ ਆ, ਕਲਰ ਵੀ ਤੇ ਪ੍ਰਿੰਟ ਵੀ। ਜਿਹੜਾ ਵੀ ਕਲਰ ਖੋਲੋਗੇ ਉਹੀ ਸੋਹਣਾ ਲੱਗੇਗਾ। ਇਹ ਸਾਰੇ ਕਾਟਨ ਮਸਲੀਨ ਤੇ ਆ। ਪ੍ਰਿੰਟ ਦੇਖੋ ਇਸ ਸੂਟ ਦਾ। ਜੇ ਦੁਪੱਟੇ ਤੁਹਾਡੇ ਪਾਸ ਹੈਗੇ ਨੇ ਤਾਂ ਠੀਕ ਆ, ਉਹਨਾਂ ਨਾਲ ਮੈਚਿੰਗ ਕਰ ਲਓ, ਜਾਂ ਫਿਰ ਤੁਸੀਂ ਸਾਤੋਂ ਡਾਈ ਕਰਵਾ ਕੇ ਲੈਣੇ ਆ, ਹਾਫ ਪਿਓਰ ਮਸਲੀਨ, ਜਿੱਦਾਂ ਦਾ ਵੀ ਦੁਪੱਟਾ ਲੈਣਾ ਉੱਦਾਂ ਦਾ ਅਸੀਂ ਤੁਹਾਨੂੰ ਡਾਈ ਕਰਾ ਕੇ ਭੇਜ ਦਾਂਗੇ। ਠੀਕ ਹੈ ਜੀ। ਕਾਟਨ ਮਸਲੀਨ 550 ਪ੍ਰਾਈਸ।
ਪਿਓਰ ਕੈਮਰਿਕ ਕਾਟਨ, ਠੀਕ ਹੈ ਜੀ। ਤੇ ਨੈਕਸਟ ਕਲਰ ਬਰੀਕ ਪ੍ਰਿੰਟ ਦੇ ਵਿੱਚ ਗ੍ਰੇ ਕਲਰ ਆ। ਬਹੁਤ ਸੋਹਣੇ ਸੋਹਣੇ ਜਿਹੇ ਸ਼ੇਡ ਨੇ ਜੀ। ਇਹ ਤੁਹਾਨੂੰ ਦੇਖੋ, ਇਦਾਂ ਥਾਨਾਂ ਦੇ ਥਾਨ ਹੁੰਦੇ ਆ ਸਾਰੇ ਸੂਟ, ਇਸ ਚੋਂ ਕੱਟਣੇ ਆ ਹਲੇ। ਬਹੁਤ ਸੋਹਣੀ ਕਲੈਕਸ਼ਨ ਆ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ, ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਨੈਕਸਟ ਫਿਰ ਤੋਂ ਤੁਹਾਨੂੰ 2x2 ਦੇ ਸੂਟ ਦਿੰਨੇ ਆ। ਇਹਨਾਂ ਸੂਟਾਂ ਨੂੰ ਤੁਸੀਂ ਧੋਈ ਜਾਓ, ਪਾਈ ਜਾਓ, ਠੀਕ ਹੈ ਜੀ। ਮਤਲਬ ਪ੍ਰੈਸ ਦੀ ਜ਼ਰੂਰਤ ਨਹੀਂ ਹੈਗੀ। ਬਹੁਤ ਸੋਹਣਾ ਜਿਹਾ ਸਟੱਫ ਹੈ, ਧੋ ਕੇ ਨਿਖਰਨੇ ਵਾਲਾ ਸਟੱਫ ਆ। ਕਲਰ ਬਹੁਤ ਸੋਹਣੇ ਸੋਹਣੇ ਆ, ਲਾਈਟ ਡਾਰਕ ਜਿਹੜਾ ਮਰਜ਼ੀ ਤੁਸੀਂ ਕਲਰ ਲੈ ਸਕਦੇ ਹੋ। ਇਹ ਸਾਰੇ 2x2 ਤੇ ਸੂਟ ਨੇ, ਠੀਕ ਹੈ। ਕਲਰ ਡਿਜ਼ਾਈਨ ਬਹੁਤ ਪਿਆਰੇ ਪਿਆਰੇ, 5-5 ਮੀਟਰ ਦੀ ਕੱਟ ਆ। ਇਸ ਜਿਹੜਾ ਇਹ ਵਾਲਾ ਡਿਜ਼ਾਈਨ ਹੈ, ਇਹ 'ਚ ਮੈਂ ਤੁਹਾਨੂੰ ਦੋ ਤਿੰਨ ਕਲਰ ਦਿਖਾਏ ਆ। ਬਹੁਤ ਸੋਹਣੇ ਕਲਰ ਨੇ ਸਾਰੇ। ਇਹ ਅਸੀਂ ਥਾਨ ਚੋਂ ਕੱਟੇ ਹੋਏ ਆ, ਕੋਈ 10 ਮੀਟਰ ਦਾ ਥਾਨ ਆ, ਕੋਈ 15 ਮੀਟਰ ਦਾ ਥਾਨ ਆ। ਕਿਸੇ ਦੇ ਨਾਲ ਦੇ ਦੋ ਸੂਟ ਨੇ ਜੀ ਤੇ ਕਿਸੇ ਦੇ ਨਾਲ ਦੇ ਤਿੰਨ ਸੂਟ ਨੇ। ਦੇਖੋ ਜੀ ਕਲਰ। ਠੀਕ ਹੈ ਜੀ। 2x2 ਦੇ ਸੂਟ ਨੇ ਜਿਹੜੇ ਮੈਂ ਤੁਹਾਨੂੰ ਇਹ ਦਿਖਾਏ ਨੇ ਸਾਰੇ। 550 ਪ੍ਰਾਈਸ ਆ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਹੁਣ ਮੈਂ ਤੁਹਾਨੂੰ ਕੁਛ ਇੱਕ ਸੂਟ ਸਾਡੇ ਕੋਲ ਜਾਰਜੱਟ ਦੇ ਪਏ ਆ, ਇਹ ਵੀ ਤੁਹਾਨੂੰ ਡਿਸਕਾਊਂਟ ਤੇ ਦੇ ਰਹੇ ਹਾਂ ਜੀ। 850 ਵਾਲਾ ਸੂਟ ਆ, ਇਹ ਵੀ ਤੁਹਾਨੂੰ 550 'ਚ ਦਵਾਂਗੇ। 5 ਮੀਟਰ ਦਾ ਜਾਰਜੱਟ ਦਾ ਸੂਟ ਆ ਪ੍ਰਿੰਟਡ, ਠੀਕ ਹੈ। ਇਹਦੇ ਵਿੱਚ ਅਸੀਂ ਤੁਹਾਨੂੰ ਇਹ ਦੇਖੋ ਕਲਰ ਜਾਰਜੱਟ ਦੇ ਵਿੱਚ 5-5 ਮੀਟਰ ਦੇ ਸੂਟ ਨੇ। ਡਰੈਸਿਸ ਬਣਾ ਸਕਦੇ ਹੋ, ਸੂਟ ਬਣਾ ਸਕਦੇ ਹੋ, ਤੁਹਾਡੀ ਚੁਆਇਸ ਆ। ਰਿਪਬਲਿਕ ਡੇ, ਬਹੁਤ ਸੋਹਣਾ ਸੂਟ ਹੈ। ਕਲਰ ਪ੍ਰਿੰਟ ਇਹ ਸਾਰੇ ਜਾਰਜੱਟ ਦੇ ਨੇ ਜਿਹੜੇ ਵਾਲੇ ਸੂਟ ਮੈਂ ਤੁਹਾਨੂੰ ਦਿਖਾ ਰਹੀ ਹਾਂ। ਐਦਾਂ ਬਣੇਗਾ ਜੀ, 5 ਮੀਟਰ ਦਾ ਸੂਟ ਆ। ਇਹ ਹਜ਼ਾਰ ਹਜ਼ਾਰ ਰੁਪਏ ਵਾਲੇ ਸੂਟ ਨੇ ਜੀ। ਇਹ 'ਚ ਅਲੱਗ-ਅਲੱਗ ਬ੍ਰਾਂਡ ਦੇ ਸੂਟ ਨੇ, ਕੋਈ 850 ਦਾ, ਕੋਈ 1000 ਰੁਪਏ ਦਾ। ਇਹ 1000 ਰੁਪਏ ਵਾਲਾ ਸੂਟ ਆ, ਇਹ ਵੀ ਤੁਹਾਨੂੰ ਇਸੇ ਰੇਂਜ 'ਚ ਦੇ ਰਹੇ ਆ।
ਪ੍ਰਿੰਟਿੰਗ ਬਹੁਤ ਸੋਹਣੀ ਸੋਹਣੀ ਆ, ਠੀਕ ਹੈ। ਸੇਮ ਹੀ ਤੇ ਇਹਦੇ ਨਾਲ ਦਾ ਪਹਿਲਾਂ ਦਿਖਾਇਆ ਮੈਂ ਤੁਹਾਨੂੰ, ਦੋ ਸੂਟ ਨੇ 550 ਤੇ ਸ਼ਿਪਿੰਗ ਅਲੱਗ ਤੋਂ। ਇਹ ਕਲਰ ਬਹੁਤ ਸੋਹਣਾ ਜੀ। ਤੇ ਇੱਕ ਸੂਟ ਇਹ ਦਿਖਾਨੀ ਹੈ, ਮੈਂ ਸ਼ਾਰਟ ਵੀਡੀਓ ਪਾਈ ਵੀ ਇਹਦੀ, ਅਸੀਂ ਡਰੈਸ ਬਣਾਈ ਹੋਈ ਹੈ ਇੱਕ ਬਹੁਤ ਸੋਹਣੀ ਫਰੋਕ ਡਰੈਸ, ਬਹੁਤ ਸੋਹਣਾ ਸੂਟ ਬਣਿਆ ਸੀਗਾ। ਆਹ ਵਾਲੀ ਜਿਹੜੀ ਡਰੈਸ ਬਣੀ ਤੇ ਇਹ ਲਾਈਨਿੰਗ ਦੇ ਵਿੱਚ ਆ। ਇਹ ਸੀਗੇ ਸਾਰੇ ਜਾਰਜੱਟ ਦੇ ਉੱਪਰ ਸੂਟ, ਠੀਕ ਹੈ ਜੀ। ਨੈਕਸਟ ਕਾਟਨ ਦੇ ਪੀਸ ਦਿੰਦੀ ਹਾਂ ਤੁਹਾਨੂੰ ਇੱਕ ਦੋ ਕੁ। ਇਹ ਤਕਰੀਬਨ 800 900 ਪ੍ਰਾਈਸ ਵਾਲੇ ਸੂਟ ਨੇ ਇਹ ਵਾਲੇ। ਤੇ ਇਹਦੇ ਨਾਲ ਇਹ ਡਿਜੀਟਲ ਪ੍ਰਿੰਟ ਦੀ ਸਲਵਾਰ ਆ, ਪਿਓਰ ਕਾਟਨ ਦੀ, ਵਿਦਆਊਟ ਲਾਈਨਿੰਗ, ਤੇ ਪ੍ਰਾਈਸ ਸੇਮ ਦਵਾਂਗੇ ਤੁਹਾਨੂੰ 550 ਦੇ ਵਿੱਚ, ਠੀਕ ਹੈ। ਦੇਖੋ ਜੀ ਸੂਟ, ਪ੍ਰਿੰਟ ਦੇਖੋ ਕਿੰਨਾ ਸੋਹਣਾ ਹੈ, 550 ਦੇ ਵਿੱਚ। ਇਹ ਸੂਟ ਮਹਿੰਗੇ ਆ, ਇਹ ਇੱਕ ਇੱਕ ਸੂਟ ਪਿਆ ਤਾਂ ਆਪਾਂ ਇਹਨੂੰ ਕੱਢ ਰਹੇ ਆ। ਇਹ ਟੈਕਸ ਦਾ ਸੂਟ ਆ ਜੀ, ਇਹ ਸਲਵਾਰ ਰਹੇਗੀ। ਬਹੁਤ ਪਿਆਰੇ ਪੀਸ ਨੇ ਤੇ ਕਾਫੀ ਸਾਰੀ ਕੁਆਂਟੀਟੀ 'ਚ ਸਟਾਕ ਹੈਗਾ। ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕੋਸ਼ਿਸ਼ ਜ਼ਰੂਰ ਕਰਿਓ ਕੋਈ ਦੋ ਦੋ ਸੂਟ ਤੁਸੀਂ ਲਿਓ। ਤੇ thank you so much ਅੱਜ ਦੀ ਵੀਡੀਓ ਦੇਖਣ ਵਾਸਤੇ। ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਕਿਉਂਕਿ ਹਰ ਰੋਜ਼ ਸਾਡੀ ਵੀਡੀਓ ਆਉਂਦੀ ਆ। ਤੇ ਵੀਡੀਓ ਦੇਖਣ ਲਈ thank you so much.